ਗੱਲ ਇਹ ਹੈ ਕਿ ਜਿਹੜਾ ਫੈਸਲਾ ਹੋਣਾ ਹੈ ਜਾਂ ਹੋ ਚੁੱਕਿਆ ਹੈ, ਜਿਹੜਾ ਲਾਗੂ ਕਰਨਾ ਹੈ, ਉਹਦੇ ਵਾਸਤੇ ਬੇਨਤੀ ਇਹ ਹੈ ਕਿ ਉਸ ਦਿਨ ਜਦੋਂ ਰੇੜੀ ਫੜੀ ਵਾਲਿਆਂ ਨੂੰ ਰੇੜੀਆਂ ਲਵਾਉਣ ਦੀ ਗੱਲ ਕੀਤੀ ਗਈ, ਰੇੜੀ ਫੜੀ ਤਾਂ ਰੇੜੀ ਫੜੀ ਵਾਲਿਆਂ ਨੇ ਲਾਉਣਾ ਹੈ। ਜਿਹੜੇ ਅਸੀਂ ਆਏ ਹਾਂ, ਅਸੀਂ ਹਮਾਇਤ ਤੇ ਆਏ ਹਾਂ। ਬੇਨਤੀ ਇਹ ਹੈ ਕਿ ਜਦੋਂ ਤੱਕ ਤੁਹਾਨੂੰ ਆਗੂ ਨਾ ਕਹੇ, ਚਾਹੇ ਕੋਈ ਜਾਮ ਕਰਨਾ ਹੈ, ਕਿਤੇ ਅਸੀਂ ਬੈਠਣਾ ਹੈ, ਆਪ ਮੁਹਾਰੇ ਕਿਸੇ ਨੇ ਨਹੀਂ ਜਾਣਾ। ਔਰ ਬੇਨਤੀ ਇਹ ਹੈ ਕਿ ਲਗਭਗ 10 ਤੋਂ 12 ਮਿੰਟਾਂ ਬਾਅਦ ਜਿਹੜਾ ਐਕਸ਼ਨ ਸਟਾਰਟ ਹੋਏਗਾ ਔਰ ਉਹਦੇ ਵਿੱਚ ਸਿਰਫ ਤੇ ਸਿਰਫ ਰੇੜੀ ਫੜੀ ਵਾਲੇ ਉਹ ਅੱਗੇ ਲੱਗਣਗੇ ਔਰ ਬਾਕੀ ਅਸੀਂ ਇੱਥੇ ਹੀ ਬੈਠੇ ਰਵਾਂਗੇ। ਔਰ ਜਿਹੜੇ ਸਾਥੀ ਆਪ ਮੁਹਾਰਾ ਕੋਈ ਜਾਏਗਾ, ਮੈਂ ਤਾਂ ਝੰਡੇ ਡਾਊਨ ਕਰਵਾਏ, ਇਹ ਗੁਰਦਿਆਲ ਨੂੰ ਸਪੈਸ਼ਲ ਕਿਹਾ ਕਿ ਫੋਟੋ ਕਰ ਲੈ ਸਾਰਿਆਂ ਦੀ, ਕਿ ਆ ਨੋਟ ਕਰ ਸਕੇ ਜ਼ੂਮ ਕਰਕੇ ਕਿ ਕਿਹੜੇ ਸਾਥੀ ਨੇ ਸਾਡੀ ਗੱਲ ਨਹੀਂ ਮੰਨੀ। ਜਿਹੜੇ ਵੀ ਜਥੇਬੰਦੀ ਦਾ ਸਾਥੀ ਆਇਆ ਹੈ, ਉਹ ਆਪਣੇ ਆਗੂ ਦੇ ਐਲਾਨ, ਆਪਣੇ ਆਗੂ ਦੇ ਹੁਕਮ ਮੁਤਾਬਕ ਚੱਲੇਗਾ। ਜਦੋਂ ਇੰਨੀ ਵੱਡੀ ਗਿਣਤੀ ਵਿੱਚ ਤੁਸੀਂ ਆ ਗਏ ਹੋ ਤੇ ਤੁਸੀਂ ਆਪ ਮੁਹਾਰੇ ਚੱਲਦੇ ਹੋ ਤੇ ਫਿਰ ਗਿਣਤੀ ਘੱਟ ਲੱਗਣ ਲੱਗਦੀ ਹੈ। ਅਸੀਂ ਕੋਈ ਵੀ ਇਹੋ ਜਿਹਾ ਐਕਸ਼ਨ ਨਹੀਂ ਕਰਨਾ ਜਿਹਦੇ ਨਾਲ ਕੋਈ ਉਗਰ ਹੋਵੇ, ਅਸ਼ਾਂਤੀ ਫੈਲੇ, ਕੋਈ ਗੜਬੜੀ ਹੋਵੇ। ਸਾਡਾ ਜਿਹੜਾ ਐਕਸ਼ਨ ਹੈ ਉਹ ਪੁਰਅਮਨ ਹੈ। ਸਾਡਾ ਐਕਸ਼ਨ ਹੈ ਰੇੜੀ ਫੜੀ ਵਾਲਿਆਂ ਦੀ ਰੋਜ਼ੀ ਰੋਟੀ ਨੂੰ ਬਰਕਰਾਰ ਰੱਖਣ ਦਾ। ਦੀਵਾਲੀ ਆ ਰਹੀ ਹੈ, ਉਹ ਵੀ ਆਪਣੀ ਦੀਵਾਲੀ ਮਨਾਉਣ, ਉਹ ਵੀ ਆਪਣੇ ਘਰਾਂ ਦੇ ਵਿੱਚ ਖੁਸ਼ੀਆਂ ਤੇ ਖੇੜੇ ਮਨਾਉਣ। ਇਸ ਕਰਕੇ ਆਗੂ ਆਣਗੇ, ਜਿਹੜਾ ਐਲਾਨ ਕਰਨਗੇ, ਕੋਈ ਵੀ ਸਾਥੀ ਬਿਨਾਂ ਇਜਾਜ਼ਤ ਤੋਂ ਉੱਠੇਗਾ ਨਹੀਂ। ਇਹ ਨਾ ਹੋਵੇ ਕਿ ਕਹਿਣ ਕਿ ਮੇਰਾ ਆਗੂ ਉੱਥੇ ਜਾ ਰਿਹਾ, ਮੇਰਾ ਜਾਣਾ ਜ਼ਰੂਰੀ ਹੈ। ਜਦੋਂ ਲੋੜ ਪਏਗੀ, ਜੇ ਪੁਲਿਸ ਆਉਂਦੀ ਹੈ, ਉਹ ਆਗੂ ਗੱਲ ਕਰਨਗੇ। ਜੇ ਲੋੜ ਪੈਂਦੀ ਹੈ ਤੇ ਮਾਈਕ ਤੋਂ ਤੁਹਾਨੂੰ ਆਵਾਜ਼ ਦਿੱਤੀ ਜਾਏਗੀ ਕਿ ਤੁਸੀਂ ਕੀ ਕਰਨਾ ਹੈ। ਪਰ ਜਦੋਂ ਉਸ ਦਿਨ ਰੇਹੜੀਆਂ ਲਵਾਉਣ ਦੀ ਗੱਲ ਆਈ ਤਾਂ ਰੇਹੜੀਆਂ ਲਵਾਉਣ ਵਾਲੇ, ਕਿਉਂਕਿ ਰੇਹੜੀਆਂ ਸਾਈਡ ਤੇ ਸੀ, ਨਿਕਲ ਨਹੀਂ ਸਕੀਆਂ, ਰੇਹੜੀਆਂ 13 ਲੱਗੀਆਂ ਤੇ ਬੰਦੇ ਜਿਹੜੇ ਸਾਡੇ ਸੀ ਉਹ ਲਗਭਗ 700 ਦੁਆਲੇ ਹੋ ਗਏ। ਸੋ ਇਸ ਕਰਕੇ ਹੈ ਕਿ ਬੜੇ ਵਧੀਆ ਤਰੀਕੇ ਦੇ ਨਾਲ ਜਿਨ੍ਹਾਂ ਦੇ ਇੱਥੇ ਮੋਟਰਸਾਈਕਲ ਖੜੇ ਨੇ, ਉਹ ਆਪਣੀਆਂ ਚਾਬੀਆਂ ਜੇਬ ਵਿੱਚ ਵੇਖ ਲੈਣ ਕਿ ਹੈਗੀਆਂ ਨੇ, ਉਹ ਆਪਣੇ ਮੋਟਰਸਾਈਕਲ ਅਰਜੈਂਟ ਉਹਨਾਂ ਨੂੰ ਕਿਤੇ ਸਾਈਡ ਤੇ ਕਰਨੇ ਪੈ ਸਕਦੇ ਨੇ, ਉਹਨਾਂ ਨੂੰ ਮੋਟਰਸਾਈਕਲ ਲਿਜਾਣੇ ਪੈ ਸਕਦੇ ਨੇ ਕਿ ਅਸੀਂ ਇੱਥੇ ਐਕਸ਼ਨ ਕਰਨਾ ਹੈ, ਸ਼ਹੀਦ ਊਧਮ ਸਿੰਘ ਚੌਂਕ ਕਰਨਾ ਹੈ, ਫਿਰੋਜ਼ਪੁਰ ਵਾਲੇ ਅੱਡੇ ਕੋਲ ਕਰਨਾ ਹੈ, ਉਹ ਆਪਣੀਆਂ ਚਾਬੀਆਂ ਤਿਆਰ ਕਰ ਲੈਣ। ਜਦੋਂ ਹੀ ਕਹਾਂਗੇ ਕਿ ਮੋਟਰਸਾਈਕਲ ਸਾਈਡ ਕਰ ਦਿਓ, ਸਾਰੇ ਡਿਸਿਪਲਨ ਦੇ ਨਾਲ ਇੱਕ ਇੱਕ ਕਰਕੇ ਮੋਟਰਸਾਈਕਲ ਸਾਹਮਣੇ ਲਾ ਲਓ, ਚਾਹੇ ਸਾਈਡ ਤੇ ਲਾ ਲਓ, ਉਹ ਜ਼ਰੂਰ ਕਰਿਓ। ਪੁਲਿਸ ਭਰੋਸੇਯੋਗ ਸੂਤਰਾਂ ਤੋਂ ਇਹ ਜਾਣਕਾਰੀ ਮਿਲੀ ਹੈ ਕਿ ਜਿਹੜਾ ਸਿਵਲ ਪ੍ਰਸ਼ਾਸਨ ਹੈ, ਐਸਡੀਐਮ ਹੈ, ਉਹ ਵੀ ਕਹਿੰਦਾ ਹੈ ਕਿ ਇਹ ਮਾਮਲਾ ਨਿਬੜਨਾ ਚਾਹੀਦਾ ਹੈ। ਉਹਦੀ ਵੀ ਆਤਮਾ ਨੂੰ ਕਹਿ ਰਹੀ ਹੈ ਕਿ ਭਾਈ ਬਸ, ਹੁਣ ਇਹ ਤੋਂ ਵੱਧ ਜ਼ੁਲਮ ਨਹੀਂ ਕੀਤਾ ਜਾ ਸਕਦਾ। ਜਿਹੜਾ ਡੀਐਮ ਹੈ ਮੰਡੀ ਬੋਰਡ ਦਾ, ਉਹ ਵੀ ਚਾਹੁੰਦਾ ਹੈ ਕਿ ਮਾਮਲਾ ਨਿਬੜ ਜਾਵੇ। ਪਰ ਇਹ ਦੋਵਾਂ ਧਿਰੇ ਇਹ ਵੀ ਸੋਚੀ ਬੈਠੀਆਂ ਨੇ, ਭਰੋਸੇਯੋਗ ਸੂਤਰਾਂ ਤੋਂ ਪਤਾ ਲੱਗਿਆ ਹੈ ਕਿ ਕਲਾਵਾ ਪੁਲਿਸ ਦੇ ਗਲ ਵਿੱਚ ਪਾ ਦਿੱਤਾ ਜਾਵੇ। ਪਰ ਪੁਲਿਸ ਵਾਲੇ ਇਹ ਗੱਲ ਕਹਿ ਰਹੇ ਨੇ ਕਿ ਆਹ ਜਿਹੜੇ ਰੇਹੜੀ ਫੜੀ ਵਾਲੇ ਨੇ, ਆਹ ਸੰਯੁਕਤ ਕਿਸਾਨ ਮੋਰਚੇ ਵਾਲੇ ਨੇ, ਜਿਹੜੇ ਵੀ ਹਮਦਰਦ ਨੇ, ਇਹ ਸਾਡੇ ਭੈਣਾਂ ਭਰਾ ਨੇ, ਅਸੀਂ ਬਿਲਕੁਲ ਨਜਾਇਜ਼ ਇੱਕ ਡਾਂਗ ਵੀ ਇਹਨਾਂ ਤੇ ਨਹੀਂ ਚਲਾਉਣੀ। ਇਸ ਕਰਕੇ ਪੁਲਿਸ ਵਾਲਿਆਂ ਦੀ ਇਹ ਤਵੱਜੋ ਰਹੀ ਹੈ, ਇਹ ਪਹਿਲ ਰਹੀ ਹੈ ਕਿ ਇਹਦਾ ਕੋਈ ਹੱਲ ਨਿਕਲ ਜਾਵੇ। ਪਰੰਤੂ ਅਸੀਂ ਐਲਾਨ ਕੀਤਾ ਹੈ ਕਿ ਇੱਥੋਂ ਦੇ ਹਲਕੇ ਦੇ ਵਿਧਾਇਕ ਉਹ ਫਰਾਖ ਦਿਲੀ ਦੇ ਨਾਲ, ਵੱਡੇ ਦਿਲ ਦੇ ਨਾਲ ਉਹ ਇਹਨਾਂ ਨੂੰ ਆਣ, ਕਈਆਂ ਨੇ ਲਿਖਿਆ ਕਿ ਇਹਨਾਂ ਨੂੰ ਦੀਵਾਲੀ ਦਾ ਤੋਹਫਾ ਦੇ ਜਾਣ, ਭਾਵੇਂ ਇਹਨਾਂ ਦਾ ਹੱਕ ਹੈ। ਇਹ ਰੇਹੜੀਆਂ ਜਿਹੜੀਆਂ ਲਾਉਣੀਆਂ ਨੇ, ਇਹਨਾਂ ਨੇ ਆਪਣੀ ਜਗ੍ਹਾ ਤੇ ਲਾਉਣੀਆਂ ਨੇ, ਪਹਿਲਾਂ ਇੱਥੇ ਲਾਉਂਦੇ ਆਏ ਨੇ ਕਈ ਸਾਲਾਂ ਤੋਂ, ਕੋਈ ਖੋਹ ਨਹੀਂ ਰਹੇ। ਇਹ ਤਾਂ ਆਪਣੀ ਖੁੱਸੀ ਹੋਈ ਜਗ੍ਹਾ ਇਹਨਾਂ ਨੇ ਵਾਪਸ ਲੈਣੀ ਹੈ। ਸੋ ਇਹ ਹੈ ਕਿ ਜਿਹੜਾ ਇਹਨਾਂ ਨੂੰ ਖੁੱਸੀ ਹੋਈ ਜਗ੍ਹਾ ਵਾਪਸ ਦਿਵਾਉਣ ਦੀ ਗੱਲ ਹੈ, ਜਿਹੜਾ ਉਹਦੇ ਲਈ ਸਟਰਗਲ ਚੱਲ ਰਿਹਾ ਹੈ, ਜਾਂ ਆਪਾਂ ਜਿਹੜੀ ਵੀ ਗੱਲ ਕਰ ਰਹੇ ਹਾਂ, ਬੜੇ ਠਰਮੇ ਨਾਲ, ਬੜੇ ਸਲੀਕੇ ਦੇ ਨਾਲ। ਉਸ ਦਿਨ ਭਾਵੇਂ ਪੁਲਿਸ ਨੇ ਕੋਸ਼ਿਸ਼ ਕੀਤੀ ਸਾਡੀਆਂ ਰੇਹੜੀਆਂ ਲੈ ਕੇ ਜਾਣ ਦੀ, ਪਰ ਜਦੋਂ ਲੋਕ ਰੋਹ ਵਧਿਆ, ਅੱਧੇ ਘੰਟੇ ਦੇ ਵਿੱਚ 200 ਦੀ ਗਿਣਤੀ ਵਿੱਚ ਤੁਸੀਂ ਆ ਗਏ ਕਿ ਉਹਦਾ ਮੂੰਹ ਜਿਹੜਾ ਤੋੜ ਜਵਾਬ ਦਿੱਤਾ ਕਿ ਅਸੀਂ ਇਸ ਤਰ੍ਹਾਂ ਦਾ ਬਰਦਾਸ਼ਤ ਨਹੀਂ ਕਰਾਂਗੇ। ਸੋ ਲੋਕ ਤੁਹਾਨੂੰ ਵੇਖ ਰਹੇ ਨੇ, ਲੋਕ ਤੁਹਾਨੂੰ ਤੱਕ ਰਹੇ ਨੇ। ਇਸ ਤੋਂ ਬਾਅਦ ਜੇ ਕੋਈ ਸਾਡੇ ਸਬਰ ਦਾ ਹੋਰ ਇਮਤਿਹਾਨ ਲਏਗਾ ਤੇ ਸ਼ਾਇਦ ਉਹ ਬਰਦਾਸ਼ਤ ਨਹੀਂ ਹੋਏਗਾ। ਵੱਡੀ ਗਿਣਤੀ ਵਿੱਚ ਰੇਹੜੀ ਫੜੀ ਨਾਲ ਸੰਬੰਧਿਤ ਪਰਿਵਾਰਾਂ ਨਾਲ ਸੰਬੰਧਿਤ ਸਾਡੀਆਂ ਭੈਣਾਂ ਨੇ, ਜਿਹੜੀਆਂ ਕਿ ਸੋਸ਼ਲ ਮੀਡੀਆ ਰਾਹੀਂ, ਮੀਡੀਆ ਰਾਹੀਂ ਉਹਨਾਂ ਨੇ ਆਪਣੇ ਜਜ਼ਬਾਤ ਦੱਸੇ, ਆਪਣਾ ਦਰਦ ਦੱਸਿਆ ਕਿ ਸਾਡੀ ਆਹ ਕਹਾਣੀ ਹੈ ਕਿ ਸਾਡੇ ਛੋਟੇ ਛੋਟੇ ਬੱਚੇ ਨੇ, 19 ਦਿਨਾਂ ਤੋਂ ਉਹ ਘਰੇ ਚਲੇ ਗਏ, ਰੁਜ਼ਗਾਰ ਨਹੀਂ ਜਾ ਰਿਹਾ, ਪੈਸੇ ਨਹੀਂ ਜਾ ਰਹੇ ਤੇ ਕਿਵੇਂ ਗੁਜ਼ਾਰਾ ਕਰ ਰਹੇ ਨੇ। ਤਾਂ ਉਹਨਾਂ ਦੀਆਂ ਕਿਤੇ ਨਾ ਕਿਤੇ ਬਦਦੁਆਵਾਂ, ਉਹਨਾਂ ਦੀ ਕਿਤੇ ਨਾ ਕਿਤੇ ਚੀਕ, ਉਹ ਪ੍ਰਸ਼ਾਸਨ ਤੱਕ, ਉੱਚ ਅਧਿਕਾਰੀਆਂ ਤੱਕ, ਸਰਕਾਰ ਤੱਕ ਜਾ ਰਹੀ ਹੈ। ਸੁਣੇ ਨਾ ਸੁਣੇ ਅਲੱਗ ਗੱਲ ਹੈ, ਪਰ ਹੁਣ ਜਿਹੜਾ ਆਗੂ ਗਏ ਨੇ, ਉਹਨਾਂ ਨੇ ਮੀਟਿੰਗ ਵਾਸਤੇ ਕਿਹਾ ਹੈ। ਅਸੀਂ ਫਿਰ ਵੀ ਕਿਹਾ ਕਿ ਮੀਟਿੰਗਾਂ ਹਜ਼ਾਰ ਕਰ ਲਓ, ਪਰ ਉਹਦਾ ਹੱਲ ਦੱਸੋ। ਉਹ ਇੱਕੋ ਗੱਲ ਕਹਿੰਦੇ ਨੇ ਕਿ ਆਹ ਸ਼ੈੱਡ ਛੱਡ ਕੇ ਸਾਡੇ ਨਾਲ ਗੱਲ ਕਰ ਲਓ। ਸੋ ਇਸ ਕਰਕੇ ਹੈ ਕਿ ਸ਼ੈੱਡ ਛੱਡਣ ਦਾ ਅਜੇ ਫੈਸਲਾ ਨਹੀਂ ਹੈ, ਐਕਸ਼ਨ ਕਰਨ ਦਾ ਫੈਸਲਾ ਹੈ। ਰੇਹੜੀ ਫੜੀ ਵਾਲਿਆਂ ਨੂੰ ਜਿਸ ਤਰ੍ਹਾਂ ਡਿਊਟੀ ਲਾਈ ਹੈ, ਉਹ ਤੁਰੰਤ ਆਪਣੀ ਡਿਊਟੀ ਸੰਭਾਲ ਲੈਣ। 10 ਮਿੰਟਾਂ ਬਾਅਦ ਉਹ ਆਪਣੇ ਐਕਸ਼ਨ ਦੇ ਵਿੱਚ, ਰੋਹ ਦੇ ਵਿੱਚ ਆਣਗੇ ਔਰ ਉਹਨਾਂ ਦੀ ਹਮਾਇਤ ਵਾਸਤੇ ਉਹਨਾਂ ਨੇ ਅੱਗੇ ਖੜਨਾ ਹੈ।
ਪਰ ਜਰਨੈਲ ਤੁਸੀਂ ਹੋ ਜਿਹੜੇ ਹਮਾਇਤ ਤੇ ਆਏ ਹੋ, ਜਰਨੈਲੀ ਤੁਸਾਂ ਨੇ ਕਰਨੀ ਹੈ। ਇਹ ਨਾ ਹੋਵੇ ਜਰਨੈਲ ਹੀ ਆਪ ਮੁਹਾਰਾ ਤੁਰਿਆ ਫਿਰੇ, ਫਿਰ ਰੇੜੀ ਫੜੀ ਵਾਲਿਆਂ ਨੂੰ ਉਲਾਂਭਾ ਦਿਓ ਕਿ ਭਾਈ ਅਸੀਂ ਤਾਂ ਤੇਰੇ ਮਗਰ ਆਏ ਸੀ, ਤੂੰ ਐ ਨਹੀਂ ਕੀਤਾ। ਜਰਨੈਲ ਤੁਸੀਂ ਹੋ, ਉਹ ਤੁਹਾਡੇ ਸਿਪਾਹੀ ਨੇ, ਉਹ ਤੁਹਾਡੇ ਤੋਂ ਬਿਨਾਂ ਨਹੀਂ। ਆਗੂਆਂ ਨੇ ਵਾਰ-ਵਾਰ ਪੁੱਛਿਆ, ਵੇਖੋ ਤੁਹਾਡੀ ਕੋਈ ਕਮੀ ਕਮਜ਼ੋਰੀ ਹੋਵੇ ਤਾਂ। ਉਹ ਕਹਿੰਦੇ 6 ਮਹੀਨੇ ਲੱਗ ਜਾਣ, ਜਾ ਕੇ ਇਸ ਫੜ੍ਹ ਦੇ ਉੱਪਰ ਹੀ ਰੇਹੜੀ ਲਾਵਾਂਗੇ, ਫੜੀ ਲਾਵਾਂਗੇ, ਨਹੀਂ ਤਾਂ ਬਿਲਕੁਲ ਅਸੀਂ ਨਹੀਂ ਲਾਵਾਂਗੇ, ਕੰਮ ਛੱਡ ਦਿਆਂਗੇ। ਜੇਕਰ ਉਹ ਡਟੇ ਹੋਏ ਨੇ 19 ਦਿਨਾਂ ਤੋਂ, ਉਹ ਬਿਨਾਂ ਰੁਜ਼ਗਾਰ ਤੋਂ, ਤੇ ਭਾਈ ਆਪਾਂ ਤਾਂ ਕੋਈ ਵੀ ਦਿਨ ਛੱਡ ਕੇ ਆ ਜਾਂਦਾ ਹੈ। ਜਿਹੜੇ ਸਾਥੀ ਲਗਾਤਾਰ ਨੇ, ਉਹ ਲਗਾਤਾਰ ਬੈਠੇ ਨੇ, ਪਰ ਉਹਨਾਂ ਦੇ ਇਸ ਦਰਦ ਨੂੰ, ਉਹਨਾਂ ਦੇ ਇਸ ਜਿਹੜਾ ਮਜਬੂਰੀ ਨੂੰ ਸਮਝਦਿਆਂ ਸਾਨੂੰ ਜ਼ਰੂਰ ਸਾਥੀਆਂ ਨੂੰ ਡਟੇ ਰਹਿਣਾ ਚਾਹੀਦਾ ਹੈ। ਇੱਕ ਇੱਕ ਪਿੰਡ ਹੀ ਕਈ ਜਗ੍ਹਾ ਤੇ ਮੀਟਿੰਗ ਵਿੱਚ ਰਿਪੋਰਟਿੰਗ ਹੋਈ ਹੈ ਕਿ ਉਹ ਪਿਛਲੇ 6 ਮਹੀਨਿਆਂ ਤੋਂ ਬੈਠੇ ਨੇ ਆਪਣੇ ਹੱਕ ਲੈਣ ਵਾਸਤੇ, ਤੇ ਆਪਣਾ ਤਾਂ ਅਜੇ 19ਵਾਂ ਦਿਨ ਹੈ, ਸੋ ਵੇਟ ਕਰਦੇ ਆ, ਜਿਵੇਂ ਹੀ ਆਗੂ ਆਉਣਗੇ। ਮੈਂ ਕਿਉਂ ਝੰਡੇ ਡਾਊਨ ਕਰਾਏ ਸੀ? ਗੱਲ ਸਮਝਾਉਣ ਵਾਸਤੇ। ਝੰਡਾ ਹਮੇਸ਼ਾ ਉੱਚਾ ਹੀ ਚੰਗਾ ਲੱਗਦਾ ਹੈ, ਲਹਿਰਾਉਂਦਾ ਹੀ ਚੰਗਾ ਲੱਗਦਾ। ਹੁਣ ਸਾਰੇ ਝੰਡੇ ਉੱਚੇ ਕਰ ਲਓ। ਲਾਸਟ ਮੈਂ ਨਾਅਰਾ ਲਵਾ ਕੇ ਆਪਣੀ ਜਗ੍ਹਾ ਲਵਾਂਗਾ। ਇਨਕਲਾਬ ਜਿੰਦਾਬਾਦ! ਇਨਕਲਾਬ ਜਿੰਦਾਬਾਦ! ਹੱਕਾਂ ਲਈ ਲੜਦੇ ਲੋਕ ਜਿੰਦਾਬਾਦ! ਹੱਕਾਂ ਲਈ ਲੜਦੇ ਲੋਕਾਂ ਦੀ ਹਮਾਇਤ ਤੇ ਆਏ ਲੋਕ ਜਿੰਦਾਬਾਦ! ਲੋਕਾਂ ਦਾ ਏਕਾ ਜਿੰਦਾਬਾਦ! ਰੇਹੜੀ ਫੜ੍ਹੀ ਵਾਲਿਆਂ ਦਾ ਏਕਾ ਜਿੰਦਾਬਾਦ! ਪ੍ਰਸ਼ਾਸਨ ਮੁਰਦਾਬਾਦ! ਰੇਹੜੀ ਫੜ੍ਹੀ ਵਾਲਿਆਂ ਦਾ ਏਕਾ ਜਿੰਦਾਬਾਦ! ਲੋਕ ਏਕਤਾ ਜਿੰਦਾਬਾਦ! ਬਹੁਤ ਬਹੁਤ ਧੰਨਵਾਦ।